ਸੋਹਣੀ ਭਰਨ ਗਵਾਹੀ ਕੰਧਾਂ ਸਰਹੰਦ ਦੀਆਂ, ਜ਼ੋਰਾਵਰ ਫਤਿਹ ਸਿੰਘ ਸੋਹਣੇ ਫਰਜ਼ੰਦ ਦੀਆਂ। ਸੋਹਣੀ ਭਰਨ ਗਵਾਹੀ ਕੰਧਾਂ ਸਰਹੰਦ ਦੀਆਂ, ਜ਼ੋਰਾਵਰ ਫਤਿਹ ਸਿੰਘ ਸੋਹਣੇ ਫਰਜ਼ੰਦ ਦੀਆਂ। ਚਲੋ ਸੀਸ ਨਿਵਾਈਏ ਜਾ ਕੇ ਮਾਤਾ ਗੁਜਰ ਕੌਰ ਨੂੰ, ਚੱਲ ਚੱਲੀਏ ਨੀ ਮੀਤ ਚੱਲ ਕਰ ਆਈਏ ਸਿਜਦਾ। ਚੱਲ ਚੱਲੀਏ ਨੀ ਮੀਤ ਚੱਲ ਕਰ ਆਈਏ ਸਿਜਦਾ। ਇਥੋਂ ਫਿਰ ਚੱਲੇ ਪਾਈਏ ਗੜੀ ਚਮਕੌਰ ਨੂੰ, ਚਲੋ ਸੀਸ ਨਿਵਾਈਏ ਜਾ ਕੇ ਮਾਤਾ ਗੁਜਰ ਕੌਰ ਨੂੰ, ਮਾਤਾ ਗੁਜਰ ਕੌਰ ਨੂੰ। ਸ਼ਹੀਦਾਂ ਦੀ ਯਾਦ ਵਿੱਚ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਓ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਉਹ ਰਾਹਾਂ ਵੀ ਮਹਾਨ ਨੇ, ਉਹ ਰਾਹਾਂ ਵੀ ਪੂਜਣ ਯੋਗ ਨੇ, ਜਿਨ੍ਹਾਂ ਰਾਹਾਂ ਤੋਂ ਚੱਲ ਕੇ ਸ਼ਹੀਦ ਜਿਹੜੇ ਨੇ ਉਹ ਆਏ ਸਾਡੇ, ਔਰ ਉਹਨਾਂ ਰਾਹਾਂ ਨੂੰ ਸਲਾਮ ਹੈ, ਉਹਨਾਂ ਰਾਹਾਂ ਨੂੰ ਸਿਜਦਾ ਹੈ। ਸੋ ਇਸ ਨਿਮਾਣੀ ਜਿਹੀ ਕਲਮ ਤੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼, ਆਪ ਸਰਬੱਤ ਸੰਗਤਾਂ ਅਸੀਸਾਂ ਬਖਸ਼ੋ ਜੀ। ਜਿਨ੍ਹਾਂ ਰਾਹਾਂ ਤੋਂ ਆਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਰਾਹਾਂ ਤੋਂ, ਜਿਨ੍ਹਾਂ ਰਾਹਾਂ ਤੋਂ ਆਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਰਾਵਾਂ ਤੋਂ। ਜਿਨ੍ਹਾਂ ਮਾਵਾਂ ਨੇ ਜਾਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਮਾਵਾਂ ਜਿਨ੍ਹਾਂ ਜਿਨ੍ਹਾਂ ਮਾਵਾਂ ਨੇ ਜਾਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਮਾਵਾਂ ਤੋਂ। ਜ਼ੋਰਾਵਰ ਫਤਿਹ ਸੋਹਣੇ ਅਜੀਤ ਤੇ ਜੁਝਾਰ, ਬਾਜਾਂ ਵਾਲੇ ਦਿੱਤਾ ਸੋਹਣਾ ਵਾਰ ਪਰਿਵਾਰ। ਇਹਨਾਂ ਨਾਵਾਂ ਨੇ ਚਮਕਣਾ ਚੰਦ ਵਾਂਗੂ, ਮੈਂ ਸਦਕੇ ਮੈਂ ਵਾਰੀ ਇਹਨਾਂ ਨਾਵਾਂ ਤੋਂ। ਜਿਨ੍ਹਾਂ ਰਾਹਾਂ ਤੋਂ ਆਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਰਾਵਾਂ ਤੋਂ। ਕਦੇ ਚਾਂਦਨੀ ਦਾ ਚੌਂਕ ਤੱਤੀ ਤਵੀਏ ਲਾਹੌਰ, ਕਦੇ ਸਰਸਾ ਦਾ ਪਾਣੀ, ਕਦੇ ਗੜੀ ਚਮਕੌਰ। ਕਦੇ ਚਾਂਦਨੀ ਦਾ ਚੌਂਕ ਤੱਤੀ ਤਵੀਏ ਲਾਹੌਰ, ਕਦੇ ਸਰਸਾ ਦਾ ਪਾਣੀ, ਕਦੇ ਗੜੀ ਚਮਕੌਰ। ਸ਼ੁਕਰੀਆ ਜੀ। ਕਦੇ ਸਰਸਾ ਦਾ ਪਾਣੀ, ਕਦੇ ਗੜੀ ਚਮਕੌਰ, ਚੁੱਕ ਤੂੜੀ ਮੱਥੇ ਲਾਵਾਂ ਉਹਨਾਂ ਥਾਵਾਂ ਦੀ, ਮੈਂ ਸਦਕੇ ਮੈਂ ਵਾਰੀ ਉਹਨਾਂ ਥਾਵਾਂ ਤੋਂ। ਜਿਨ੍ਹਾਂ ਰਾਹਾਂ ਤੋਂ ਆਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਰਾਵਾਂ ਤੋਂ। ਕਦੇ ਠੰਡੜਾ ਬੁਰਜ ਤੇ ਠੰਡ ਪਵੇ ਜ਼ੋਰ ਦੀ, ਕਦੇ ਠੰਡੜਾ ਬੁਰਜ ਤੇ ਠੰਡ ਪਵੇ ਜ਼ੋਰ ਦੀ, ਬਾਲ ਨੀਹਾਂ ਵਿੱਚ ਚਿਣੇ ਤੇ ਸ਼ਹੀਦੀ ਗੁਜਰ ਕੌਰ ਦੀ, ਬਾਲ ਨੀਹਾਂ ਵਿੱਚ ਚਿਣੇ ਤੇ ਸ਼ਹੀਦੀ ਗੁਜਰ ਕੌਰ ਦੀ। ਜਿਨ੍ਹਾਂ ਚਾਵਾਂ ਨਾਲ ਤੋਰੇ ਸੀ ਸ਼ਹੀਦੀ ਲਈ ਲਾਲ, ਮੈਂ ਸਦਕੇ ਮੈਂ ਵਾਰੀ ਉਹਨਾਂ ਚਾਵਾਂ ਤੋਂ। ਜਿਨ੍ਹਾਂ ਰਾਹਾਂ ਤੋਂ ਆਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਰਾਵਾਂ ਤੋਂ। ਜਿਨੇ ਪਿੰਡੇ ਤੇ ਹੰਢਾਈਆਂ ਸੁੱਖਾਂ ਦੁੱਖਾਂ ਦੀਆਂ ਰੁੱਤਾਂ, ਉਹ ਬੇਪਰਵਾਹ ਮਾਹੀ ਕੰਡਿਆਂ ਤੇ ਸੁੱਤਾ। ਜਿਨੇ ਪਿੰਡੇ ਤੇ ਹੰਢਾਈਆਂ ਸੁੱਖਾਂ ਦੁੱਖਾਂ ਦੀਆਂ ਰੁੱਤਾਂ, ਉਹ ਬੇਪਰਵਾਹ ਮਾਹੀ ਕੰਡਿਆਂ ਤੇ ਸੁੱਤਾ। ਹਰ ਸਾਹ ਨਾਲ ਮਿੱਤਰ ਪਿਆਰਾ ਯਾਦ ਕਰੇ, ਮੈਂ ਸਦਕੇ ਮੈਂ ਵਾਰੀ ਐਸੇ ਸਾਵਾਂ ਤੋਂ। ਜਿਨ੍ਹਾਂ ਰਾਹਾਂ ਤੋਂ ਆਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਰਾਵਾਂ ਤੋਂ। ਮੈਂ ਸਦਕੇ ਮੈਂ ਵਾਰੀ ਉਹਨਾਂ ਰਾਵਾਂ ਤੋਂ। ਕੋਲ ਰੱਖਿਆ ਨਾ ਕੋਈ ਵਾਰੇ ਚਾਰੇ ਦੇ ਚਾਰੇ, ਗੁਰਾਂ ਪੁੱਤਾਂ ਨਾਲੋਂ ਰੱਖੇ ਸਦਾ ਸਿੰਘ ਨੇ ਪਿਆਰੇ। ਕੋਲ ਰੱਖਿਆ ਨਾ ਕੋਈ ਵਾਰੇ ਚਾਰੇ ਦੇ ਚਾਰੇ, ਗੁਰਾਂ ਪੁੱਤਾਂ ਨਾਲੋਂ ਰੱਖੇ ਸਦਾ ਸਿੰਘ ਨੇ ਪਿਆਰੇ। ਸ਼ੁਕਰੀਆ ਸਾਧ ਸੰਗਤ ਜੀ। ਗੋਰਾ ਪੁੱਤਾਂ ਨਾਲੋਂ ਰੱਖੇ ਸਦਾ ਸਿੰਘ ਨੇ ਪਿਆਰੇ। ਐਸੇ ਭਾਵ ਸੀ ਸਿੱਖੀ ਦੇ ਪਿਆਰ ਵਾਲੇ ਗੂੜੇ, ਮੈਂ ਸਦਕੇ ਮੈਂ ਵਾਰੀ ਇਹਨਾਂ ਭਾਵਾਂ ਤੋਂ। ਜਿਨ੍ਹਾਂ ਰਾਹਾਂ ਤੋਂ ਆਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਰਾਵਾਂ ਤੋਂ। ਸਾਡੇ ਸਿਰਾਂ ਉੱਤੇ ਹੱਥ ਦਸ਼ਮੇਸ਼ ਪਿਤਾ ਤੇਰਾ, ਲੱਖਾਂ ਨਾਲ ਲੜੇ ਇੱਕ ਇੱਕ ਸਿੰਘ ਤੇਰਾ। ਸਾਡੇ ਸਿਰਾਂ ਉੱਤੇ ਹੱਥ ਦਸ਼ਮੇਸ਼ ਪਿਤਾ ਤੇਰਾ, ਕੱਲਾ ਕੱਲਾ ਲੜੇ ਲੱਖਾਂ ਨਾਲ ਸਿੰਘ ਤੇਰਾ। ਰੈਣੀ ਗੂੰਜਦੇ ਜੈਕਾਰੇ ਨੇ ਹਵਾਵਾਂ ਵਿੱਚ ਮੀਤ, ਮੈਂ ਸਦਕੇ ਮੈਂ ਵਾਰੀ ਇਹਨਾਂ ਵਾਵਾਂ ਤੋਂ, ਮੈਂ ਸਦਕੇ ਮੈਂ ਵਾਰੀ ਏ ਫਿਜ਼ਾਵਾਂ ਤੋਂ। ਜਿਨ੍ਹਾਂ ਰਾਹਾਂ ਤੋਂ ਆਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਇਹਨਾਂ ਰਾਵਾਂ ਤੋਂ। ਜਿਨ੍ਹਾਂ ਮਾਵਾਂ ਨੇ ਜਾਏ ਨੇ ਸ਼ਹੀਦ ਸੋਹਣੇ, ਮੈਂ ਸਦਕੇ ਮੈਂ ਵਾਰੀ ਉਹਨਾਂ ਮਾਵਾਂ ਤੋਂ, ਮੈਂ ਸਦਕੇ ਮੈਂ ਵਾਰੀ ਉਹਨਾਂ ਰਾਵਾਂ ਤੋਂ। ਵਾਹਿਗੁਰੂ ਜੀ ਕਾ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।